ਇਹ ਕੋਈ ਸੌਖਾ ਕੰਮ ਨਹੀਂ ਹੈ ਮੇਰੀ ਉਮਰ ਦੇ ਵਿੱਚ, ਸਤਾਹਠ ਸਾਲ ਦੀ ਉਮਰ ਦੇ ਵਿੱਚ ਪੰਜ ਸੌ ਕਿਲੋਮੀਟਰ ਸਾਈਕਲ ਚਲਾਉਣਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਇੱਕ ਐਸੀ, ਮੈਂ ਸਮਝਦਾ ਵਾਂ ਕਿ ਇਤਿਹਾਸਿਕ ਅ, ਅ, ਜਿਹੜੀ ਲੋਕ ਭੁੱਲ ਚੁੱਕੇ ਨੇ, ਉਹਨਾਂ ਨੂੰ ਵਾਪਸ ਯਾਦ ਕਰਾਉਣਾ, ਸਿੱਖਾਂ ਨੂੰ ਤੇ ਯਾਦ ਕਰਾਉਣਾ ਹੀ ਕਰਾਉਣਾ, ਮੈਂ ਸਮਝਦਾ ਕਿ ਹਿੰਦੁਸਤਾਨ ਦੇ ਹਰੇਕ ਹਿੰਦੁਸਤਾਨੀ ਨੂੰ, ਭਾਵੇਂ ਹਿੰਦੂ ਹੈ, ਮੁਸਲਮਾਨ ਹੈ, ਬੋਧੀ ਹੈ, ਜੈਨੀ ਹੈ, ਉੱਥੇ ਤੱਕ ਮੈਸੇਜ ਭੇਜਣਾ। ਮੈਂ ਉੱਨੀ ਸੌ ਨੜਿਨਵੇਂ 'ਚ ਇੱਕ ਯਾਤਰਾ ਕੱਢੀ ਸੀ, ਰੰਗਰੇਟਾ ਮਾਰਚ, ਦਿੱਲੀ ਤੋਂ ਅਨੰਦਪੁਰ ਸਾਹਿਬ ਪੈਦਲ ਗਿਆ ਸੀ, ਤੋਂ ਭਾਈ ਜੈਤਾ ਸੀਸ ਲੈ ਕੇ ਤਰਾਵੜੀ ਔਰ ਬਨੂੜ ਹੁੰਦੇ ਹੋਏ ਗਏ ਸੀਗੇ। ਮੇਰੇ ਮਨ 'ਚ ਸੀਗਾ ਕਿ ਇਹ ਮੈਂ ਯਾਤਰਾ ਜ਼ਰੂਰ ਕੱਢਾਂ ਔਰ ਅੱਜ ਅਸੀਂ ਦੋ ਬੰਦੇ ਹਾਂ, ਇੱਕ ਰਮਨ ਜੀ ਨੇ, ਇੱਕ ਮੈਂ, ਮੈਂ ਦੋਵੇਂ ਸਤਾਹਠ ਸਾਲ ਦੇ ਹਾਂ। ਅਸੀਂ ਇਹ ਸ਼ੁਰੂ ਕੀਤਾ, ਲੇਕਿਨ ਮੈਨੂੰ ਲੱਗਦਾ ਕਿ ਹਜ਼ਾਰਾਂ ਦੇ ਅ, ਉਮੀਦ ਦੇ ਵਿੱਚ ਹਜ਼ਾਰਾਂ ਦੀ ਸੰਗਤ ਰਸਤੇ ਸਾਡੇ ਕੋਲ ਜੁੜੇਗੀ, ਹਰ ਧਰਮ ਦੇ ਲੋਕ ਜੁੜਨਗੇ। ਔਰ ਇਹਦਾ ਪਰਪਸ ਹੈ, ਪਰਪਸ ਇਹ ਹੈ ਕਿ ਜਿਹੜਾ ਧਾਰਮਿਕ ਸਫੋਕੇਸ਼ਨ ਜਿਹੜੀ ਅੱਜ ਮਹਿਸੂਸ ਕਰਦੇ ਆ, ਉਹ ਭਾਵੇਂ ਲਾਲਚ ਦੇ ਅਧੀਨ ਹੋਵੇ, ਪੰਜਾਬ 'ਚ ਕਨਵਰਜਨ ਹੋ ਰਹੀ ਹੈ, ਜਾਂ ਪੰਜਾਬੋਂ ਬਾਹਰ ਜੇ ਕਿਸੇ ਨੂੰ ਜ਼ਬਰਨ ਬਦਲਣ ਦੀ ਗੱਲ ਕੀਤੀ ਜਾਵੇ, ਅਸੀਂ ਉਹਦੇ ਖਿਲਾਫ ਆ। ਅਸੀਂ ਉਹ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ। ਅਸੀਂ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਕਿ ਜਿਹੜੇ ਸਿੱਖ ਬੱਚੇ ਜਿਹੜੇ ਨੇ, ਉਹ ਟੋਪੀ ਔਰ ਬੋਦੀ ਵਾਲੇ ਪਾਸੇ ਤੁਰ ਪਏ ਨੇ, ਚੋਟੀ ਵਾਲੇ ਪਾਸੇ ਤੁਰ ਪਏ ਨੇ, ਉਹਨਾਂ ਨੂੰ ਪਤਾ ਲੱਗੇ ਦਸਤਾਰ ਦੀ ਕੀਮਤ ਕੀ ਹੈ। ਇਹ ਦਸਤਾਰ ਜਿਹੜੀ ਹੈ ਗੁਰੂਆਂ ਨੇ ਸਾਨੂੰ ਬਖਸ਼ੀ ਹੈ ਔਰ ਇਸ ਦਸਤਾਰ ਦੇ ਵਿੱਚ ਸ਼ਹਾਦਤਾਂ ਕਿਹਦੀਆਂ ਕਿਹਦੀਆਂ ਨੇ, ਬੀਬੀਆਂ ਦੀ, ਬੱਚਿਆਂ ਦੀ, ਸਾਹਿਬਜ਼ਾਦਿਆਂ ਦੀ, ਗੁਰੂਆਂ ਦੀ, ਸਿੱਖਾਂ ਦੀ। ਮੈਂ ਸਮਝਦਾ ਕਿ ਉਹ ਸ਼ਹਾਦਤ ਨੂੰ ਯਾਦ ਕਰਾ ਕੇ ਉਹਨਾਂ ਨੂੰ ਦੱਸਣਾ ਕਿ ਇਹ ਦਸਤਾਰ ਨੂੰ ਤਿਲਾਂਜਲੀ ਨਾ ਦਿਓ, ਇਹ ਦਸਤਾਰ ਜਿਹੜੀ ਹੈ ਇਹ ਤੁਹਾਡਾ ਨਿਸ਼ਾਨ ਹੈ, ਇਹ ਤੁਹਾਡੇ ਗੁਰੂ ਦਾ ਨਿਸ਼ਾਨ ਹੈ। ਔਰ ਇਸ ਤੋਂ ਇਲਾਵਾ ਮੈਂ ਸਮਝਦਾ ਕਿ ਅਸੀਂ ਡਰੱਗਸ ਦੇ ਵਿੱਚ ਜਿਹੜੀ ਸਾਡੀ ਜਵਾਨੀ ਜਾਂਦੀ ਪਈ ਹੈ, ਅਸੀਂ ਉਸ ਨੂੰ ਅਵੇਅਰਨੈਸ ਕਰੀਏ, ਉਸ ਨੂੰ ਕੱਢਣ ਦੀ ਗੱਲ ਕਰੀਏ ਕਿ ਜੇ ਮੈਂ ਇਸ ਉਮਰ ਦੇ ਵਿੱਚ ਸਾਈਕਲ ਚਲਾ ਰਿਹਾ, ਤੁਸੀਂ ਆਪਣੀ ਜਵਾਨੀ ਕਿਉਂ ਬਰਬਾਦ ਕਰ ਰਹੇ ਹੋ? ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀਗੇ। ਅਸੀਂ ਵਾਪਸ ਸਿਹਤ ਵਾਲੀ ਗੱਲ ਵੀ ਕਰਦੇ ਪਏ ਹਾਂ, ਅਸੀਂ ਐਨਵਾਇਰਮੈਂਟ ਦੀ ਗੱਲ ਵੀ ਕਰਦੇ ਪਏ ਹਾਂ। ਅਸੀਂ ਮੈਂ ਸਮਝਦਾ ਜੋ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਹੈ, ਉਹਦੀ ਨੀਂਹ ਰੱਖੀ ਗਈ ਹੈ ਅ, ਸਰਵ ਧਰਮ ਦੀ ਆਜ਼ਾਦੀ ਦੇ ਉੱਤੇ, ਏਕਤਾ ਅਖੰਡਤਾ ਦੇ ਉੱਤੇ, ਅਸੀਂ ਉਸ ਪਾਸੇ ਨੂੰ ਲੈ ਕੇ ਜਾਂਦੇ ਪਏ ਹਾਂ। ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਜਿਹੜਾ ਅ, ਲੋਕ ਅ, ਸਾਡੇ ਧਰਮ ਬਾਰੇ ਗਲਤ ਚੀਜ਼ਾਂ ਫੈਲਾ ਰਹੇ ਨੇ, ਅਸੀਂ ਉਸ ਨੂੰ ਵੀ ਇੱਕ ਕਿਸਮ ਦਾ ਜਵਾਬ ਦਿਆਂਗੇ। ਸੋ ਇੱਕ ਬਹੁਤ ਵੱਡੀ ਅ, ਯਾਤਰਾ ਜਿਹੜੀ ਹੈ ਇਹ ਨਿਕਲਣ ਜਾ ਰਹੀ ਹੈ। ਇਹਦੇ 'ਚ ਹਰ ਕਿਸਮ ਦੇ ਲੋਕ ਜੁੜਨਗੇ, ਭਾਵੇਂ ਹਰੇਕ ਧਰਮ ਤੋਂ ਹੋਣ, ਹਰੇਕ ਪੋਲੀਟੀਕਲ ਪਾਰਟੀ ਤੋਂ ਹੋਣ। ਇਹ ਕੋਈ ਸਿਆਸੀ ਪਲੇਟਫਾਰਮ ਤੇ ਨਹੀਂ ਹੋ ਰਹੀ, ਕਿਸੇ ਪਾਰਟੀ ਵੱਲੋਂ ਨਹੀਂ। ਮੈਂ ਸਾਈਕਲਿੰਗ ਫੈਡਰੇਸ਼ਨ ਦਾ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ, ਅ, ਮੰਨੀ ਜੀ ਸਾਡੇ ਹੈਗੇ ਨੇ ਸੈਕਟਰੀ ਜਨਰਲ ਨੇ। ਸੋ ਇਹ ਸਾਈਕਲਿੰਗ ਫੈਡਰੇਸ਼ਨ ਵੱਲੋਂ ਇਹਦਾ ਉੱਦਮ ਕੀਤਾ ਗਿਆ, ਮੈਂ ਉਹਦਾ ਸੀਨੀਅਰ।